ਦੇ ਸ਼ਾਹਕੋਟ ਦੇ ਦੁਕਾਨਦਾਰ ਪ੍ਰਧਾਨ ਦੇ ਪ੍ਰਧਾਨ, ਸ਼ਾਹਕੋਟ ਦੇ ਦੁਕਾਨਾਂ ਦੇ ਪ੍ਰਧਾਨ ਆ, ਸਾਡਾ ਸਾਥ ਦਿਓ ਪ੍ਰਧਾਨ ਜੀ। ਸ਼ਾਹਕੋਟ ਦੀ ਮਾਰਕੀਟ ਬੰਦ ਕਰਵਾਓ, ਜਿਹੜੇ ਦੁਕਾਨ ਜੋ ਦੁਕਾਨਦਾਰਾਂ ਦੇ ਪ੍ਰਧਾਨ ਹਨ।
ਦੇ ਤੇ ਸ਼ਾਹਕੋਟ ਰਿਹਾ ਮੁਕੰਮਲ ਤੌਰ ਤੇ ਬੰਦ, ਦਲਿਤ ਸਮਾਜ ਵੱਲੋਂ ਸ਼ਹਿਰ 'ਚ ਕੀਤਾ ਗਿਆ ਰੋਸ ਮਾਰਚ। ਅੰਮ੍ਰਿਤਸਰ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਨਾਲ ਛੇੜਛਾੜ ਕਰਨ ਦੀ ਵਾਪਰੀ ਘਟਨਾ ਦੇ ਰੋਸ ਵਜੋਂ ਸਮੂਹ ਐਸ ਸੀ ਵਾਲਮੀਕੀ ਅਤੇ ਰਵਿਦਾਸੀਆ ਭਾਈਚਾਰੇ ਵੱਲੋਂ ਬੰਦ ਦੇ ਦਿੱਤੇ ਗਏ ਸੱਦੇ ਤਹਿਤ ਅੱਜ ਸ਼ਾਹਕੋਟ ਸ਼ਹਿਰ ਵੀ ਮੁਕੰਮਲ ਤੌਰ ਤੇ ਬੰਦ ਰਿਹਾ। ਇਸ ਮੌਕੇ ਸਵੇਰ ਸਮੇਂ ਵੱਡੀ ਗਿਣਤੀ 'ਚ ਦਲਿਤ ਸਮਾਜ ਦੇ ਲੋਕ ਸ਼ਿੰਦਰਪਾਲ ਸਹੋਤਾ, ਸੰਚਾਲਕ ਕ੍ਰਾਂਤੀਕਾਰੀ ਬਹੁਜਨ ਕਿਰਤੀ ਸੰਘ ਦੀ ਅਗਵਾਈ 'ਚ ਮੇਨ ਬਾਜ਼ਾਰ ਵਿੱਚ ਇਕੱਠੇ ਗਏ ਅਤੇ ਸ਼ਹਿਰ ਵਿੱਚ ਰੋਸ ਮਾਰਚ ਕਰਕੇ ਦੁਕਾਨਦਾਰਾਂ ਨੂੰ ਦੁਕਾਨਾਂ ਬੰਦ ਰੱਖਣ ਦੀ ਅਪੀਲ ਕੀਤੀ। ਇਸ ਦੌਰਾਨ ਦੁਕਾਨਦਾਰਾਂ ਵੱਲੋਂ ਆਪਣੇ ਕਾਰੋਬਾਰ ਬੰਦ ਰੱਖ ਕੇ ਦਲਿਤ ਸਮਾਜ ਦਾ ਸਹਿਯੋਗ ਕੀਤਾ ਗਿਆ। ਇਸ ਮੌਕੇ ਡੀਐਸਪੀ ਓਂਕਾਰ ਸਿੰਘ ਬਰਾੜ ਅਤੇ ਐਸਐਚਓ ਇੰਸਪੈਕਟਰ ਜਤਿੰਦਰ ਸਿੰਘ ਵੱਲੋਂ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਪੁਲਿਸ ਮੁਲਾਜ਼ਮ ਵੀ ਤਾਇਨਾਤ ਕੀਤੇ ਗਏ ਸਨ। ਇਸ ਮੌਕੇ ਸ਼ਿੰਦਰਪਾਲ ਸਹੋਤਾ, ਸੰਚਾਲਕ ਕ੍ਰਾਂਤੀਕਾਰੀ ਬਹੁਜਨ ਕਿਰਤੀ ਸੰਘ, ਸੁੱਚਾ ਗਿੱਲ, ਪ੍ਰਧਾਨ ਨਸ਼ਾ ਵਿਰੋਧੀ ਮੰਚ ਸ਼ਾਹਕੋਟ, ਸਤਪਾਲ ਆਜ਼ਾਦ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ, ਚਮਨ ਲਾਲ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਫੋਰਸ, ਪਵਨ ਮੀਏਵਾਲ, ਆਗੂ ਸ਼੍ਰੋਮਣੀ ਰੰਗਰੇਟਾ ਦਲ, ਗੁਰਪ੍ਰੀਤ ਕੋਟਲਾ, ਪ੍ਰਧਾਨ ਕ੍ਰਾਂਤੀਕਾਰੀ ਬਹੁਜਨ ਕਿਰਤੀ ਸੰਘ, ਡਾਕਟਰ ਕਸ਼ਮੀਰ ਸਿੰਘ ਤਲਵੰਡੀ ਸੰਘੇੜਾ, ਪ੍ਰਧਾਨ ਕ੍ਰਾਂਤੀਕਾਰੀ ਬਹੁਜਨ ਕਿਰਤੀ ਸੰਘ, ਮੰਗਾ ਮੱਟੂ, ਸ਼ਹਿਰੀ ਪ੍ਰਧਾਨ doctor B R Ambedkar army, Lakhbir Chand member ਆਦਿ ਆਗੂਆਂ ਨੇ ਕਿਹਾ ਕਿ ਡਾਕਟਰ ਬੀ ਆਰ ਅੰਬੇਦਕਰ ਦੀ ਪ੍ਰਤਿਮਾ ਨਾਲ ਛੇੜਛਾੜ ਦੀ ਘਟਨਾ ਇੱਕ ਸਾਜ਼ਿਸ਼ ਹੈ, ਜਿਸ ਕਾਰਨ ਦਲਿਤ ਭਾਈਚਾਰੇ ਨੂੰ ਠੇਸ ਪੁੱਜੀ ਹੈ। ਉਹਨਾਂ ਮੰਗ ਕੀਤੀ ਕਿ ਇਸ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਜਾਵੇ। ਆਗੂਆਂ ਨੇ ਕਿਹਾ ਕਿ ਪਹਿਲਾਂ ਕੇਂਦਰੀ ਮੰਤਰੀ ਅਮਿਤ ਸ਼ਾਹ ਨੇ ਬਾਬਾ ਸਾਹਿਬ ਦਾ ਨਿਰਾਦਰ ਕਰਨ ਦੀ ਕੋਸ਼ਿਸ਼ ਕੀਤੀ ਅਤੇ ਹੁਣ ਉਸੇ ਤਰਜ਼ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਹਮਲਾ ਕੀਤਾ ਗਿਆ ਤੇ ਉਹਨਾਂ ਦਾ ਨਿਰਾਦਰ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਸਭ ਮਨੂਵਾਦੀ ਅਤੇ ਆਰ ਐਸ ਐਸ ਦੀਆਂ ਚਾਲਾਂ ਹਨ, ਜਿਸ ਨਾਲ ਪੰਜਾਬ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ। ਉਹਨਾਂ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਦੀ ਗੱਲ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੀ ਪੰਜਾਬ ਵਿੱਚ ਕਾਨੂੰਨ ਅਤੇ ਸ਼ਾਂਤੀ ਬਰਕਰਾਰ ਰੱਖਣ ਵਿੱਚ ਫੇਲ੍ਹ ਸਾਬਤ ਹੋ ਰਹੀ ਹੈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸ਼ਿਵ ਕੁਮਾਰ, ਨਰੇਸ਼ ਆਦੀ, ਅਜੈ ਕੁਮਾਰ ਨਾਹਰ, ਵਰਿੰਦਰ ਨਾਹਰ, ਪਵਨ ਕੰਨਿਆ ਕਲਾਂ, ਸੰਦੀਪ ਕੁਮਾਰ ਕੰਨਿਆ ਕਲਾਂ, ਅਮਨਦੀਪ ਸਹੋਤਾ ਕੰਨਿਆ ਕਲਾਂ, ਮਨੀ ਭਾਰਦਵਾਜ, ਜਗਦੀ ਜਗਜੀਤ ਕੁਮਾਰ, ਹੈਪੀ ਰੌਂਤ, ਯੁਵਰਾਜ ਰੌਂਤ, ਹਰਸ਼ਪਾਲ ਮੀਆਂਵਾਲ, ਹੈਪੀ ਮੀਆਂਵਾਲ, ਲਵਲੀ ਮੀਆਂਵਾਲ, ਪਵਨ ਕੁਮਾਰ, ਲਵਪ੍ਰੀਤ, ਬੱਬੂ, ਬਲਜੀਤ ਕੁਮਾਰ, ਮਿੰਟੂ ਸ਼ਰਮਾ, ਬੰਟੀ ਬਲ, ਪਵਨ ਕੁਮਾਰ, ਸੰਦੀਪ ਕੁਮਾਰ, ਸੁਖਦੇਵ, ਦਿਆਲਾ ਗਿੱਲ, ਕੁਲਵੰਤ ਸਿੰਘ ਕੰਤਾ, ਟੰਡੋਵਾਲ ਸੂਬਾ ਪ੍ਰਧਾਨ doctor B R Ambedkar army, Akash Shahkot, Vicky Shahkot, Ajay Mianwal, Naveen Shahkot, Akash Shahkot, Arun, Jashan, Diljit Singh Tandowal, Gaurav Shahkot. Report Davinder Singh Kola ਦੀ ਵਿਸ਼ੇਸ਼ ਰਿਪੋਰਟ, D Punjab news.
ਜੈ ਭੀਮ, ਜੈ ਭਾਰਤ। ਮੈਂ ਸ਼ਿੰਦਰਪਾਲ ਸਹੋਤਾ, ਸੰਚਾਲਕ ਕ੍ਰਾਂਤੀਕਾਰੀ ਬਹੁਜਨ ਕਿਰਤੀ ਸੰਘ। ਸੋ ਅੱਜ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਨਾਲ ਜੋ ਅੰਮ੍ਰਿਤਸਰ ਵਿਖੇ ਨਿਰਾਦਰ ਕੀਤਾ ਗਿਆ, ਛੇੜਛਾੜੀ ਕੀਤੀ ਗਈ ਮਨੂਵਾਦੀ ਤਾਕਤਾਂ ਵੱਲੋਂ, ਉਹਦੇ ਸਬੰਧ ਦੇ ਵਿੱਚ ਅੱਜ ਸ਼ਾਹਕੋਟ ਬੰਦ ਕਰਾਇਆ ਗਿਆ। ਔਰ ਅਸੀਂ ਦੱਸਣਾ ਚਾਹੁੰਦੇ ਮਨੂਵਾਦੀ ਤਾਕਤਾਂ ਨੂੰ ਕਿ ਜਿਸ ਤਰ੍ਹਾਂ ਇਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਹਿਲਾਂ ਬਾਬਾ ਸਾਹਿਬ ਦਾ ਨਿਰਾਦਰ ਕਰਨ ਦੀ ਕੋਸ਼ਿਸ਼ ਕੀਤੀ, ਉਸੇ ਤਰਜ਼ ਤੇ ਇਹ ਪੰਜਾਬ ਦੇ ਵਿੱਚ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇੱਕ ਕੇਸਧਾਰੀ ਮਨੁੱਖ ਵੱਲੋਂ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਉੱਪਰ ਪ੍ਰਹਾਰ ਕੀਤਾ ਗਿਆ, ਹਮਲਾ ਕੀਤਾ ਗਿਆ ਔਰ ਉਹਦੇ ਉੱਪ ਉਹਦਾ ਨਿਰਾਦਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਸਮਝਦੇ ਵੀ ਇਹ ਸਾਰੀਆਂ ਮਨੂਵਾਦੀ ਔਰ ਆਰ ਐਸ ਐਸ ਦੀਆਂ ਕੋਝੀਆਂ ਚਾਲਾਂ ਵਾ, ਜਿਹਨੂੰ ਅਸੀਂ ਭਲੀ ਭਾਂਤ ਸਮਝਦੇ ਹਾਂ ਔਰ ਪੰਜਾਬ ਦੇ ਵਿੱਚ ਕਿਸੇ ਵੀ ਪੱਧਰ ਤੇ ਅਸੀਂ ਇੱਕ ਨਫ਼ਰਤ ਫੈਲਾਉਣ ਵਾਲੀ ਗੱਲ ਨਹੀਂ ਹੋਣ ਦੇਵਾਂਗੇ। ਪੰਜਾਬ ਦੀ ਅਮਨ ਸ਼ਾਂਤੀ ਨੂੰ ਬਹਾਲ ਰੱਖਾਂਗੇ, ਪਰ ਮਨੋਵਾਦੀ ਤਾਕਤਾਂ ਦੇ ਨਾਲ ਹਮੇਸ਼ਾ ਲੜਦੇ ਰਵਾਂਗੇ। ਅਸੀਂ ਇੱਥੇ ਪੁਲਿਸ ਪ੍ਰਸ਼ਾਸਨ ਦਾ ਵੀ ਫੇਲਰ ਮੰਨਦੇ ਹਾਂ। ਗਣਤੰਤਰ ਦਿਵਸ ਛੱਬੀ ਜਨਵਰੀ ਵਾਲੇ ਦਿਨ ਜਿਸ ਤਰ੍ਹਾਂ ਕਿ ਸੁਰੱਖਿਆ ਦੇ ਬਹੁਤ ਜ਼ਿਆਦਾ ਪ੍ਰਬੰਧ ਹੁੰਦੇ ਆ, ਪਰ ਉਸ ਦਿਨ ਇੱਕ ਇੱਕ ਮੰਦਬੁੱਧੀ ਬੰਦਾ ਇੱਕ ਬਹੁਤ ਸਾਰੀ ਵੱਡੀ ਪੌੜੀ ਲੈ ਕੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਚੜ੍ਹ ਕੇ ਉੱਤੇ ਪ੍ਰਹਾਰ ਕਰਦਾ ਵਾ। ਉਹ ਪ੍ਰਸ਼ਾਸਨ ਨੂੰ ਵੀ ਇਸ ਅਣਗਹਿਲੀ ਦਾ ਸਬਕ ਲੈਣਾ ਚਾਹੀਦਾ। ਬਾਬਾ ਸਾਹਿਬ ਦੇ ਜਿਹੜੀ ਅਣਗਹਿਲੀ ਉਹਨਾਂ ਨੇ ਕੀਤੀ ਹੈ, ਉਸ ਮਨੁੱਖ ਨੂੰ ਵੀ ਔਰ ਪ੍ਰਸ਼ਾਸਨ ਜਿਹਦੀ ਡਿਊਟੀ ਬਣਦੀ ਸੀ ਉਹਨੂੰ ਵੀ ਸਜ਼ਾ ਦੇ ਹੱਕਦਾਰ ਆ ਉਹ। ਔਰ ਜਿਹੜੀ ਪੰਜਾਬ ਸਰਕਾਰ ਆ, ਆਪਣੇ ਅੰਦਰਾਂ ਦੇ ਵਿੱਚ, ਆਪਣੇ ਕਮਰਿਆਂ ਦੇ ਵਿੱਚ ਤੇ ਬਾਬਾ ਸਾਹਿਬ ਦੀਆਂ ਫੋਟੋਆਂ ਲਾ ਕੇ ਵੋਟਾਂ ਬਟੋਰਨ ਬਟੋਰ ਰਹੀ ਆ, ਪਰ ਜਿਹੜੇ ਉਹਨਾਂ ਦੇ ਸਟੈਚੂ ਆ ਉਹਨਾਂ ਦੀ ਸੁਰੱਖਿਆ ਕਰਨ ਦੀ ਜ਼ਿੰਮੇਵਾਰੀ ਵੀ ਪੰਜਾਬ ਸਰਕਾਰ ਦੀ ਬਣਦੀ ਆ। ਇਹ ਪੰਜਾਬ ਸਰਕਾਰ ਦਾ ਵੀ ਫੇਲਰ ਹੈ ਜਿਹੜਾ ਕਿ ਇਸ ਇਹ ਛੇੜਖਾਨੀ ਹੋਈ ਹੈ। ਇੰਨੀ ਗੱਲ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।